ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋ ਗਿਆ। ਦੱਸ ਦਈਏ ਕਿ ਰਿਹਾਇਸ਼ੀ ਇਲਾਕੇ ਦੇ ਉੱਤੇ ਇਹ ਜਹਾਜ਼ ਡਿੱਗਿਆ ਹੈ ਔਰ ਜਿਸ ਸਮੇਂ ਰਿਹਾਇਸ਼ੀ ਇਲਾਕੇ ਦੇ ਉੱਤੋਂ ਉਡਾਨ ਭਰ ਰਿਹਾ ਸੀ, ਉਸ ਸਮੇਂ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਔਰ ਕ੍ਰੈਸ਼ ਹੋ ਕੇ ਘਰਾਂ ਦੇ ਉੱਤੇ ਡਿੱਗਦਾ ਹੈ। ਤਾਂ ਪੰਦਰਾਂ ਘਰ ਨੁਕਸਾਨੇ ਗਏ ਨੇ। ਕਾਰਾਂ ਜੋ ਹੇਠਾਂ ਖੜੀਆਂ ਸੀ ਤਾਂ ਉਹਨਾਂ ਦੇ ਉੱਤੇ ਵੀ ਇਹ ਡਿੱਗਦਾ ਹੈ ਔਰ ਧਮਾਕੇ ਦੇ ਨਾਲ ਹਰ ਪਾਸੇ ਕਾਰਾਂ ਦੇ ਵਿੱਚ ਵੀ ਅੱਗ ਲੱਗ ਜਾਂਦੀ ਹੈ, ਘਰਾਂ ਦੀਆਂ ਛੱਤਾਂ ਵੀ ਉੱਡ ਜਾਂਦੀਆਂ ਨੇ ਔਰ ਜਹਾਜ਼ ਦੇ ਵਿੱਚ ਸਵਾਰ ਜੋ ਯਾਤਰੀ ਸੀ, ਸਾਰਿਆਂ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਮੰਦਭਾਗਾ ਹਾਦਸਾ ਔਰ ਬੇਹੱਦ ਖੌਫਨਾਕ ਹਾਦਸਾ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਵਾਪਰਿਆ, ਜਿੱਥੇ ਰਿਹਾਇਸ਼ੀ ਇਲਾਕੇ ਦੇ ਉੱਤੇ ਉੱਡਦਾ ਹੋਇਆ ਜਹਾਜ਼ ਡਿੱਗ ਜਾਂਦਾ। ਦੱਸ ਦਈਏ ਕਿ ਜਹਾਜ਼ ਦੇ ਵਿੱਚ ਦੱਸਿਆ ਜਾ ਰਿਹਾ ਕਿ ਦਸ ਤੋਂ ਗਿਆਰਾਂ ਲੋਕ ਸਵਾਰ ਹੋ ਸਕਦੇ ਨੇ ਔਰ ਇੱਕ ਛੋਟਾ ਜਹਾਜ਼ ਸੀ। ਕੁਝ ਲੋਕ ਇਸ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀ ਕਿਤੇ ਘੁੰਮਣ ਲਈ ਔਰ ਇਸ ਦੌਰਾਨ ਇਹ ਹਾਦਸਾ ਉਹ ਵਾਪਰ ਜਾਂਦਾ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਘਰਾਂ ਦੀਆਂ ਛੱਤਾਂ ਉੱਡ ਗਈਆਂ ਨੇ, ਕਾਰਾਂ ਜਿਨ੍ਹਾਂ ਦੇ ਉੱਤੇ ਜਹਾਜ਼ ਡਿੱਗਿਆ ਉਹਦੇ ਪਰਖੱਚੇ ਤੱਕ ਉੱਡ ਗਏ ਨੇ। ਔਰ ਬੇਹੱਦ ਹੀ ਖੌਫਨਾਕ ਤਸਵੀਰਾਂ ਔਰ ਬੇਹੱਦ ਹੀ ਮੰਦਭਾਗਾ ਹਾਦਸਾ। ਗਨੀਮਤ ਰਹੀ ਕਿ ਜਿਸ ਸਮੇਂ ਜਹਾਜ਼ ਘਰਾਂ ਦੇ ਉੱਤੇ ਡਿੱਗਦਾ, ਉਸ ਸਮੇਂ ਘਰਾਂ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਕਿਉਂਕਿ ਜ਼ਿਆਦਾਤਰ ਲੋਕ ਆਪਣੇ ਕੰਮਾਂ ਕਾਰਾਂ ਦੇ ਗਏ ਹੋਏ ਸੀ ਔਰ ਇਸ ਕਰਕੇ ਇਹ ਹਾਦਸਾ ਹੋਰ ਵੀ ਭਿਆਨਕ ਰੂਪ ਧਾਰਨ ਕਰਨ ਤੋਂ ਬਚ ਗਿਆ। ਪਰ ਜਹਾਜ਼ ਦੇ ਵਿੱਚ ਜਿੰਨੇ ਯਾਤਰੀ ਸਵਾਰ ਸੀ, ਉਹਨਾਂ ਦੀ ਮੌਤ ਹੋ ਗਈ ਹੈ। ਤਾਂ ਫਿਲਹਾਲ ਬੇਹੱਦ ਮੰਦਭਾਗਾ ਹਾਦਸਾ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਵਾਪਰਿਆ। ਉੱਡਦਾ ਹੋਇਆ ਜਹਾਜ਼ ਘਰਾਂ ਦੇ ਉੱਤੇ ਡਿੱਗਿਆ ਜਾ ਕੇ ਔਰ ਜਿਸ ਕਰਕੇ ਘਰਾਂ ਦੀਆਂ ਛੱਤਾਂ ਉੱਡ ਗਈਆਂ ਔਰ ਬੇਹੱਦ ਖੌਫਨਾਕ ਤਸਵੀਰਾਂ ਇਸ ਦੀਆਂ ਸਾਹਮਣੇ ਆ ਰਹੀਆਂ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਰਿਹਾਇਸ਼ੀ ਇਲਾਕੇ ਦੇ ਵਿੱਚ ਹੋਇਆ ਹੈ ਜਦੋਂ ਇਹ ਜਹਾਜ਼ ਉੱਥੇ ਡਿੱਗਦਾ। ਤੇ ਕੈਲੀਫੋਰਨੀਆ ਦੇ ਸੈਨ ਡਿਆਗੋ ਦੇ ਵਿੱਚ ਇਹ ਹਾਦਸਾ ਵਾਪਰਿਆ ਔਰ ਨਿੱਜੀ ਜਹਾਜ਼ ਦੱਸਿਆ ਜਾ ਰਿਹਾ ਹੈ, ਜੋ ਕਿ ਤਕਰੀਬਨ ਪੰਦਰਾਂ ਘਰਾਂ ਔਰ ਕਈ ਜੋ ਵਾਹਨ ਆ ਉਹਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ ਜਦੋਂ ਡਿੱਗਦਾ ਹੈ। ਔਰ ਹਾਦਸਾ ਅਮਰੀਕਾ ਫੌਜ ਦਾ ਅਮਰੀਕੀ ਫੌਜ ਦਾ ਸਭ ਤੋਂ ਵੱਡਾ ਇਹ ਦੱਸਿਆ ਜਾ ਰਿਹਾ ਹੈ ਕਿ ਰਿਹਾਇਸ਼ੀ ਇਲਾਕਾ ਜਿੱਥੇ ਇਹ ਹਾਦਸਾ ਵਾਪਰਿਆ, ਕਿਉਂਕਿ ਜ਼ਿਆਦਾਤਰ ਮਿਲਟਰੀ ਦੇ ਨਾਲ ਜੁੜੇ ਹੋਏ ਪਰਿਵਾਰ ਇੱਥੇ ਰਹਿੰਦੇ ਸੀ ਔਰ ਜਿਸ ਸਮੇਂ ਹਾਦਸਾ ਵਾਪਰਿਆ ਉਸ ਸਮੇਂ ਘਰ ਦੇ ਵਿੱਚ ਇਹਨਾਂ ਘਰਾਂ ਦੇ ਵਿੱਚ ਕੋਈ ਵੀ ਲੋਕ ਮੌਜੂਦ ਨਹੀਂ ਸੀ, ਜਿਸ ਕਰਕੇ ਵੱਡਾ ਹਾਦਸਾ ਗਨੀਮਤ ਰਹੀ ਕਿ ਜ਼ਿਆਦਾ ਵੱਡਾ ਭਿਆਨਕ ਰੂਪ ਨਹੀਂ ਧਾਰਨ ਕਰ ਸਕਿਆ, ਪਰ ਇਸ ਜਹਾਜ਼ ਦੇ ਵਿੱਚ ਜਿੰਨੇ ਲੋਕ ਸਵਾਰ ਸੀ, ਉਹਨਾਂ ਸਾਰਿਆਂ ਦੀ ਮੌਤ ਹੋ ਚੁੱਕੀ ਹੈ। ਔਰ ਜਹਾਜ਼ ਦਾ ਪਾਇਲਟ, ਜੋ ਕਿ ਇੱਕ ਸਾਬਕਾ ਡਰਮਰ ਸੀ, ਇੱਕ ਕਲਾਕਾਰ ਸੀ ਔਰ ਬਾਅਦ ਦੇ ਵਿੱਚ ਪਾਇਲਟ ਬਣ ਜਾਂਦਾ ਹੈ। ਔਰ ਜਿਸ ਸਮੇਂ ਹਾਦਸਾ ਵਾਪਰਿਆ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮੌਸਮ ਖਰਾਬ ਸੀ ਔਰ ਇਸੇ ਦੇ ਚਲਦੇ ਹਾਦਸਾ ਵਾਪਰ ਜਾਂਦਾ ਹੈ ਔਰ ਜਹਾਜ਼ ਵਿੱਚ ਸਵਾਰ ਸਾਰੇ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਸੈਨ ਡਿਆਗੋ ਦੇ ਨੇੜੇ ਜਹਾਜ਼ ਜਦੋਂ ਇਹ ਉਡਾਨ ਭਰਦਾ ਹੈ ਤਾਂ ਕੋਹਰਾ ਆਸਮਾਨ ਦੇ ਵਿੱਚ ਛਾਇਆ ਹੋਇਆ ਸੀ, ਜਿਸ ਕਰਕੇ ਰਿਹਾਇਸ਼ੀ ਇਲਾਕਿਆਂ ਦੇ ਉੱਪਰੋਂ ਦੀ ਜਦੋਂ ਨਿਕਲਦਾ ਹੈ ਤਾਂ ਉਸ ਕੋਹਰੇ ਦੇ ਚੱਲਦੇ ਇਹ ਜਹਾਜ਼ ਕ੍ਰੈਸ਼ ਹੋ ਜਾਂਦਾ ਹੈ ਔਰ ਘਰਾਂ ਨੂੰ ਅੱਗ ਲੱਗ ਜਾਂਦੀ ਜਿਹਨਾਂ ਘਰਾਂ ਦੇ ਉੱਤੇ ਡਿੱਗਦਾ ਹੈ, ਔਰ ਕਈ ਵਾਹਨ ਇਸ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਔਰ ਦੱਸਿਆ ਜਾ ਰਿਹਾ ਹੈ ਕਿ ਦਸ ਤੋਂ ਗਿਆਰਾਂ ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਸੀ, ਉਹ ਸਾਰਿਆਂ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਪੁਲਿਸ ਅਧਿਕਾਰੀਆਂ ਨੇ ਮੌਕੇ ਦੇ ਉੱਤੇ ਪਹੁੰਚ ਕੇ ਪੂਰੇ ਇਲਾਕੇ ਨੂੰ ਖਾਲੀ ਕਰਵਾ ਲਿਆ ਹੈ। ਸੌ ਤੋਂ ਜ਼ਿਆਦਾ ਲੋਕ ਇੱਥੇ ਮੌਜੂਦ ਸੀ, ਜਿਨ੍ਹਾਂ ਨੂੰ ਆਸ-ਪਾਸ ਦੇ ਸਕੂਲਾਂ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ। ਔਰ ਜਹਾਜ਼ ਜਿਸ ਦਾ ਜੋ ਕ੍ਰੈਸ਼ ਹੋਇਆ, ਉਸ ਦੀ ਪਹਿਚਾਣ ਸੇਸਨਾ ਪੰਜ ਸੌ ਪੰਜਾਹ ਦੇ ਰੂਪ ਦੇ ਵਿੱਚ ਹੋਈ ਹੈ। ਇਹ ਮੌਂਟਗੋਮਰੀ ਗਿਬਸ ਐਗਜ਼ੀਕਿਊਟਿਵ ਏਅਰਪੋਰਟ ਦੇ ਵੱਲ ਜਾ ਰਿਹਾ ਸੀ, ਜਿਸ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਦੀ ਟੀਮ ਇਸ ਦੀ ਹੁਣ ਜਾਂਚ ਕਰੇਗੀ ਕਿ ਆਖਿਰ ਇਹ ਹਾਦਸਾ ਕਿਵੇਂ ਵਾਪਰਿਆ, ਆਖਿਰ ਕਾਰਨ ਕੀ ਰਹੇ ਕਿ ਇਹ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਪਾਇਲਟ ਦੀ ਗਲਤੀ ਰਹੀ ਜਾਂ ਫਿਰ ਜਹਾਜ਼ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਤਕਨੀਕੀ ਖਰਾਬੀ ਆ ਗਈ ਸੀ, ਤਾਂ ਇਸ ਦੀ ਪੂਰੀ ਜਾਂਚ ਕੀਤੀ ਜਾਵੇਗੀ। ਫਿਲਹਾਲ ਹਾਦਸੇ ਤੋਂ ਬਾਅਦ ਜਹਾਜ਼ ਦਾ ਜੋ ਫਿਊਲ ਹੈ, ਉਹ ਪੂਰਾ ਰਿਹਾਇਸ਼ੀ ਇਲਾਕੇ ਦੇ ਵਿੱਚ ਫੈਲ ਜਾਂਦਾ ਹੈ, ਜਿਸ ਕਰਕੇ ਇਲਾਕੇ ਨੂੰ ਖਾਲੀ ਕਰਵਾਉਣਾ ਪਿਆ ਹੈ ਔਰ ਲੋਕ ਨੇ ਉਹਨਾਂ ਨੂੰ ਨੇੜਲੇ ਸਕੂਲਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਪਹਿਲੀ ਵਾਰ ਨਹੀਂ ਕਿ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਇਸ ਤਰੀਕੇ ਦਾ ਕੋਈ ਹਾਦਸਾ ਵਾਪਰਿਆ ਹੋਵੇ। ਇਸ ਤੋਂ ਪਹਿਲਾਂ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨ ਡਿਏਗੋ ਦੇ ਵਿੱਚ ਇੱਕ ਜਹਾਜ਼ ਕ੍ਰੈਸ਼ ਹੋਇਆ ਸੀ ਔਰ ਪਾਇਲਟ ਅਤੇ ਯੂਪੀਐਸ ਡਿਲੀਵਰੀ ਡਰਾਈਵਰ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ ਔਰ ਕਈ ਘਰ ਇੱਥੇ ਉਸ ਸਮੇਂ ਵੀ ਸੜ ਗਏ ਸੀ। ਤਾਂ ਫਿਲਹਾਲ ਇਹ ਵੱਡਾ ਹਾਦਸਾ ਵਾਪਰਿਆ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ, ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਜੋ ਮਿਲਟਰੀ ਦੇ ਘਰ ਹੁੰਦੇ ਨੇ, ਉੱਥੇ ਉਸ ਰਿਹਾਇਸ਼ੀ ਇਲਾਕੇ ਦੇ ਵਿੱਚ ਉੱਡਦਾ ਹੋਇਆ ਜਹਾਜ਼ ਇਹਨਾਂ ਘਰਾਂ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਰਕੇ ਕਾਫੀ ਨੁਕਸਾਨ ਵੀ ਹੋਇਆ ਹੈ। ਜਹਾਜ਼ ਦੇ ਵਿੱਚ ਜਿੰਨੇ ਵੀ ਲੋਕ ਸਵਾਰ ਸੀ, ਦੱਸਿਆ ਜਾ ਰਿਹਾ ਹੈ ਕਿ ਉਹਨਾਂ ਸਾਰਿਆਂ ਦੀ ਮੌਤ ਹੋ ਚੁੱਕੀ ਹੈ। ਜਹਾਜ਼ ਦਾ ਜੋ ਪਾਇਲਟ ਸੀ, ਉਹ ਇੱਕ ਸਾਬਕਾ ਡਰਮਰ ਸੀ, ਇੱਕ ਕਲਾਕਾਰ ਸੀ ਔਰ ਹਾਦਸੇ ਦੇ ਸਮੇਂ ਦੱਸਿਆ ਜਾ ਰਿਹਾ ਹੈ ਕਿ ਆਸਮਾਨ ਦੇ ਵਿੱਚ ਕੋਹਰਾ ਛਾਇਆ ਹੋਇਆ ਸੀ, ਜਿਸ ਕਰਕੇ ਜਹਾਜ਼ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਤਾਂ ਪਾਇਲਟ ਦੇ ਵੱਲੋਂ ਕੁਝ ਤਸਵੀਰਾਂ ਵੀ ਜਹਾਜ਼ ਦੀਆਂ ਸਾਂਝੀਆਂ ਕੀਤੀਆਂ ਗਈਆਂ ਸੀ। ਲਗਾਤਾਰ ਉਸ ਦੇ ਵੱਲੋਂ ਕਈ ਪੋਸਟਾਂ ਪਾਈਆਂ ਜਾ ਰਹੀਆਂ ਸੀ, ਜਿਸ ਦੇ ਵਿੱਚ ਜਦੋਂ ਏਅਰ ਟ੍ਰੈਫਿਕ ਕੰਟਰੋਲ ਦੇ ਵੱਲੋਂ ਇਜਾਜ਼ਤ ਮਿਲਦੀ ਹੈ ਉਡਾਨ ਭਰਨ ਦੀ, ਤਾਂ ਉਸ ਤੋਂ ਬਾਅਦ ਪੋਸਟਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਪਾਇਲਟ ਦੇ ਵੱਲੋਂ ਔਰ ਲਿਖਿਆ ਜਾਂਦਾ ਹੈ "Here we go", ਔਰ ਉਸ ਤੋਂ ਬਾਅਦ ਇਹ ਜਹਾਜ਼ ਉਡਾਨ ਭਰਦਾ ਹੈ ਔਰ ਅਮਰੀਕਾ ਦੇ ਸੈਨ ਡਿਆਗੋ ਦੇ ਵਿੱਚ ਜਾ ਕੇ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਘਰਾਂ ਦੇ ਉੱਤੇ ਜਾ ਕੇ ਡਿੱਗਦਾ ਹੈ ਔਰ ਘਰ ਬੁਰੀ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਘਰਾਂ ਦੇ ਵਿੱਚ ਕੋਈ ਮੌਜੂਦ ਨਹੀਂ ਸੀ ਜਿਸ ਸਮੇਂ ਹਾਦਸਾ ਵਾਪਰਿਆ। ਤਕਰੀਬਨ ਪੰਦਰਾਂ ਘਰਾਂ ਨੂੰ ਅੱਗ ਲੱਗ ਗਈ। ਜਹਾਜ਼ ਦੇ ਡਿੱਗਣ ਕਰਕੇ ਉਹਨਾਂ ਦੇ ਪਰਖੱਚੇ ਉੱਡ ਗਏ ਔਰ ਕਈ ਵਾਹਨ ਵੀ ਲਪੇਟ ਦੇ ਵਿੱਚ ਆ ਗਏ, ਜਿਹੜੇ ਕਿ ਪੂਰੇ ਤਰੀਕੇ ਨਾਲ ਸੜ ਕੇ ਸੁਆਹ ਹੋ ਗਏ। ਔਰ ਗਨੀਮਤ ਰਹੀ ਕਿ ਇਹਨਾਂ ਦੇ ਵਿੱਚ ਕੋਈ ਹੋਰ ਲੋਕ ਮੌਜੂਦ ਨਹੀਂ ਸੀ। ਜਹਾਜ਼ ਦੇ ਵਿੱਚ ਜਿੰਨੇ ਲੋਕ ਮੌਜੂਦ ਸੀ, ਉਹਨਾਂ ਸਾਰਿਆਂ ਦੀ ਮੌਤ ਹੋ ਗਈ ਹੈ।